ਪਰ ਰਮਨ, ਇਹ ਗੱਲ ਦੇ ਵਿੱਚ ਮੈਂ ਨਹੀਂ ਆਉਂਦਾ। ਜੇ ਗੱਡੀ ਨਾ ਨਾ ਆਈ ਤੇ ਤੈਨੂੰ ਪਤਾ ਵੀ ਬੇਇੱਜ਼ਤੀ ਬੜੀ ਆ, ਤੇ ਨਾਲੇ ਇਹਨੂੰ ਫਿਰ ਅਸੀਂ ਰੱਖ ਕੇ ਕੀ ਕਰਨਾ ਵਾ?
ਨੀ ਕੀ ਕਰਨ ਡਈ ਆ? ਇੱਧਰ ਹੋ, ਮੇਰੀ ਗੱਲ ਸੁਣ ਪਹਿਲਾਂ।
ਕੀ ਹੋਇਆ ਮੰਮੀ ਜੀ?
ਹੁਣਾ ਕੀ ਆ, ਵਿਚੋਲੇ ਨੂੰ ਫੋਨ ਤੂੰ ਕੀਤਾ ਸੀ?
ਮੰਮੀ ਜੀ, ਫੋਨ ਮੈਂ ਤਾਂ ਨਹੀਂ ਕੀਤਾ ਕਿਸੇ ਨੂੰ ਵੀ ਫੋਨ।
ਨੀ ਝੂਠ ਨਾ ਹੀ ਬੋਲ, ਤੂੰ ਫੋਨ ਨਹੀਂ ਕੀਤਾ ਤਾਂ ਉਹਨਾਂ ਨੂੰ ਸੁਪਨਾ ਆ ਗਿਆ ਸੀ। ਅੱਜ ਉਹ ਘਰ ਨਹੀਂ ਆਇਆ, ਬਾਹਰੋਂ ਬਾਹਰ ਆਇਆ।
ਮੰਮੀ ਜੀ, ਮੈਂ ਤਾਂ ਕਿੰਨੇ ਦਿਨ ਹੋ ਗਏ, ਮੈਂ ਤੇ ਗੱਲ ਹੀ ਨਹੀਂ ਕੀਤੀ ਕਿਸੇ ਨਾਲ।
ਮੈਨੂੰ ਲੱਗਦਾ ਤੂੰ ਮੇਰੀ ਜ਼ੁਬਾਨ ਨਾਲ ਨਹੀਂ ਮੰਨਣਾ। ਤੂੰ ਨਾ ਖਾ ਹੀ ਲੈਣੀ ਆ ਮੇਰੇ ਕੋਲ।
ਮੰਮੀ, ਬਾਂਹ ਛੱਡ ਦੋ ਮੇਰੀ।
ਸੱਚੀ ਗੱਲ ਦੱਸ ਦੇ ਮੈਨੂੰ ਵੀ ਫੋਨ ਕੀਤਾ ਸੀ?
ਮੈਂ ਨਹੀਂ ਨਹੀਂ ਕੀਤਾ ਮੰਮੀ, ਸੌਂ ਵਾਲੀ ਗੱਲ, ਮੈਂ ਨਹੀਂ ਕੀਤਾ ਕਿਸੇ ਨੂੰ ਫੋਨ।
ਰੁਪਿੰਦਰ, ਮੰਨ ਜਾ, ਮੰਨ ਜਾ, ਮੰਨਦੀ ਕਿਉਂ ਨਹੀਂ ਤੂੰ?
ਮੰਮੀ ਜੀ, ਬਾਂਹ ਤੇ ਛੱਡ ਦੋ ਮੇਰੀ।
ਬਾਂਹ ਨੀ ਮੈਂ ਛੱਡਣੀ, ਸੱਚ ਬੋਲ ਵੀ ਤੂੰ ਫੋਨ ਕੀਤਾ ਸੀ ਨਾ?
ਮੰਮੀ ਜੀ, ਨਾ ਕਰੋ।
ਨਾ ਕੀ ਨਾ ਕਰੋ? ਮੇਰੀ ਸੁਣ ਲੈ ਗੱਲ, ਮੈਨੂੰ ਨਹੀਂ ਪਤਾ ਵੀ ਤੂੰ ਵਿਚੋਲੇ ਨੂੰ ਫੋਨ ਕਰਨਾ ਕਿ ਆਪਣੇ ਪੇਕਿਆਂ ਨੂੰ ਫੋਨ ਕਰਨਾ ਵਾ। ਸੋਚ ਲੈ ਹੁਣ।